ਲੋਕਾਂ ਲਈ ਚੱਲਦਾ ਕਦੋਂ ਤੱਕ ਕਰ ਦੋਗੇ?
ਇਹਨੂੰ ਦੇਖੋ ਜੀ, ਅਸੀਂ ਏਜੰਸੀ ਨਾਲ ਟੇਕ ਅਪ ਕਰ ਰਹੇ ਹਾਂ। ਇਹਨਾਂ ਨੂੰ ਛੇਤੀ ਤੋਂ ਛੇਤੀ ਸ਼ੁਰੂ ਕਰਨ ਨੂੰ ਵੀ ਕਿਹਾ ਹੈ।
ਛੇਤੀ ਤੋਂ ਛੇਤੀ ਤਾਂ
ਅਸੀਂ ਦੇਖੋ, ਮੈਨੂੰ ਆਏ ਹਾਲੇ 2-3 ਮਹੀਨੇ ਹੀ ਹੋਏ ਆ ਇੱਥੇ। ਤੇ ਇਸ ਤੋਂ ਮਤਲਬ ਕਿ ਜੋ ਸਾਡੀ ਪਲੈਨਿੰਗ ਹੈਗੀ ਹੈ ਕਿ ਅਸੀਂ ਇਹਨੂੰ ਅਗਲੇ ਮਹੀਨੇ ਤੱਕ ਜਿਹੜੀ ਇਹਦਾ ਪਹਿਲਾ ਜਿਹੜਾ ਸਪੈਨ ਹੈਗਾ, ਉਹਨੂੰ ਅਸੀਂ ਅਗਲੇ ਮਹੀਨੇ ਤੱਕ ਇਹਦੀ ਪੋਲਿੰਗ ਆਪਾਂ ਸ਼ੁਰੂ ਕਰ ਦਈਏ ਇਹਦੀ।
ਲੋਕਾਂ ਲਈ ਚੱਲਦਾ ਕਦੋਂ ਤੱਕ ਹੋ ਜਾਏਗਾ?
ਲੋਕਾਂ ਲਈ ਚੱਲਦਾ ਜੁਲਾਈ ਮਹੀਨੇ ਤੱਕ ਆਪਾਂ ਕਰ ਦਾਂਗੇ। ਕਿਉਂ ਸ਼ਿਵਮ?
ਜੁਲਾਈ, ਅਗਸਤ।
ਹਾਂ।
ਨਹੀਂ, ਇਹ ਆਪਣਾ ਕਦੋਂ, ਆਪਾਂ ਕਿਹੜੀ ਤਰੀਕ ਨੂੰ ਸਟਾਰਟ ਕੀਤਾ ਸੀਗਾ?
ਆਲਮੋਸਟ।
ਸਰ, ਇਹ ਹੋਇਆ ਸੀ ਜੀ ਫਰਵਰੀ 2022। 22। 22 'ਚ।
ਕਦੋਂ ਤੱਕ ਕੰਪਲੀਟ ਕਰਨਾ ਸੀਗਾ?
ਕੰਪਲੀਸ਼ਨ ਤਾਂ ਹੈਗੀ ਸੀ ਸਰ ਇਹਦੀ 9 ਮਹੀਨੇ ਦੀ ਸੀ।
ਫਰਵਰੀ 22 ਦੇ ਵਿੱਚ ਸ਼ੁਰੂ ਕੀਤਾ ਸੀਗਾ, ਮਤਲਬ ਕਿ ਨਵੰਬਰ 22 ਤੱਕ ਕੰਪਲੀਟ ਹੋਣਾ ਚਾਹੀਦਾ ਸੀ।
ਜੀ, ਉਹਦੇ ਸਰ ਆਪਣੇ ਨਾ ਫੋਰੈਸਟ ਦੇ ਕੇਸ ਸੀਗੇ, ਉਹ ਤੁਹਾਡੇ ਥਰੂ ਹੀ ਕਲੀਅਰ ਹੋਇਆ।
ਹਾਂ, ਉਹਨਾਂ ਨੂੰ ਕਿੰਨਾ ਟਾਈਮ ਲੱਗ ਗਿਆ?
ਨੌਲੇਜ ਹੋਇਆ। ਉਹ ਆਪਣਾ ਅਪ੍ਰੈਲ ਦੇ ਵਿੱਚ ਕਲੀਅਰ ਹੋਇਆ ਸਰ।
6 ਮਹੀਨੇ ਲੱਗੇ ਉਹਨਾਂ ਨੂੰ?
ਹਾਂਜੀ, ਹਾਂਜੀ।
6 ਮਹੀਨੇ ਉਹਨਾਂ ਨੂੰ ਐਕਸਟਰਾ ਲੱਗੇ।
ਹਾਂਜੀ, ਹਾਂਜੀ, ਅਪ੍ਰੈਲ, ਹਾਂਜੀ, ਉਸ ਤੋਂ ਬਾਅਦ ਹੀ ਸਰ ਬ੍ਰਿਜ
ਮੈਕਸੀਮਮ। ਨਹੀਂ, ਨਹੀਂ, ਫਿਰ ਉਹ ਉਸ ਹਿਸਾਬ ਨਾਲ ਵੀ ਮਈ 23 ਤੱਕ ਹੋਣਾ ਚਾਹੀਦਾ ਸੀਗਾ।
ਉਸ ਤੋਂ ਆਇਆ ਨਾ ਕਿ ਆਪਣਾ ਬ੍ਰਿਜ ਅਸੈਂਬਲ ਹੀ ਉਸ ਤੋਂ ਬਾਅਦ ਹੋਣਾ ਸ਼ੁਰੂ ਹੋਇਆ, ਕਿਉਂਕਿ
ਮੈਂ ਮੰਨ ਲਈ ਤੁਹਾਡੀ ਗੱਲ, ਉਹ 6 ਮਹੀਨੇ ਕੱਢ ਦਿਓ ਵਿੱਚੋਂ।
ਹਾਂਜੀ।
ਫਿਰ ਵੀ ਮਈ 23 ਤੱਕ ਹੋਣਾ ਚਾਹੀਦਾ ਸੀਗਾ। ਉਹ ਮਜ਼ਾਕ ਥੋੜ੍ਹੀ ਹੈ ਯਾਰ, ਕੋਈ ਆਪਾਂ ਸਾਰਾ ਸ਼ਹਿਰ ਇੱਧਰਲਾ ਆਪਾਂ ਰੋਕ ਕੇ ਰੱਖਿਆ ਹੋਇਆ, ਲੋਕ ਇੱਥੇ ਰੋਜ਼ ਧਰਨੇ ਮਾਰਦੇ ਆ ਤੇ
ਨਹੀਂ, ਉਹ ਤਾਂ ਚਲੋ,
ਮਈ ਜੂਨ ਚ ਫਿਰ ਕੀ ਹੋਇਆ ਸੀ? ਕੋਈ ਫਲੱਡ ਦਾ ਦੱਸ ਰਹੇ ਤੁਸੀਂ?
ਪਾਣੀ ਪੂਣੀ ਦੀ ਦਿੱਕਤ ਸਰ।
ਕੀ ਪਾਣੀ ਪੂਣੀ ਦੱਸੋ ਜੀ, ਇੱਥੇ ਰਹਿੰਦੇ ਆ, ਕੀ ਕਿੱਥੇ ਪਾਣੀ ਆ ਗਿਆ?
ਪਾਣੀ ਸਰ ਆਪਣਾ
ਐਵੇਂ ਹਵਾ 'ਚ ਨਾ ਗੱਲ ਕਰੀ, ਗੱਲ ਹੈਗੀ ਤੁਹਾਡਾ 6 ਮਹੀਨੇ ਦਾ ਤੁਹਾਡਾ ਮੰਨ ਲਿਆ ਕਿ ਵੈਲਿਡ ਗਰਾਊਂਡ ਹੈਗਾ।
ਨਹੀਂ, ਮੈਂ ਇਹਨਾਂ ਨਾਲ ਨਾ ਕੀਤੀ ਸੀ ਗੱਲ ਮੈਂ।
ਤੁਸੀਂ ਕੰਪਨੀ ਤੋਂ ਕੌਣ ਹੈ ਇੱਥੇ?
ਇਹੀ ਨੇ, ਇਹੀ ਨੇ ਕੰਪਨੀ।
ਕੀ ਤੁਸੀਂ ਕੰਪਨੀ ਦੇ ਕੀ?
ਮੈਂ ਇੱਥੇ ਇੰਚਾਰਜ।
ਕੀ ਤੁਸੀਂ ਇੰਚਾਰਜ ਹੈ, ਤੁਹਾਡਾ ਕੋਈ ਇਹਨਾਂ ਨਾਲ ਐਗਰੀਮੈਂਟ ਹੈ?
ਨਹੀਂ, ਨਹੀਂ, ਇਹ ਰਿਪਰੈਜ਼ੈਂਟੇਟਿਵ ਹੈ ਨਾ ਕੰਪਨੀ, ਇੰਜੀਨੀਅਰ ਨੇ ਇਹ, ਸਾਈਟ ਇੰਜੀਨੀਅਰ।
ਇੰਜੀਨੀਅਰ ਨੇ।
ਹਾਂਜੀ, ਹਾਂਜੀ।
ਜਦੋਂ ਅਸੀਂ ਬੁਲਾਉਂਦੇ ਆ, ਕੰਪਨੀ ਦਾ ਕੋਈ ਆਥੋਰਾਈਜ਼ਡ ਬੰਦਾ ਕਿਉਂ ਨਹੀਂ ਆਉਂਦਾ ਹੈਗਾ? ਇੰਜੀਨੀਅਰ ਦਾ ਕੀ, ਕੰਟਰੈਕਟਰ ਦਾ, ਉਹ ਕੰਟਰੈਕਟਰ ਦੇ ਇੱਥੇ ਕਿੰਨੇ ਵਿਜ਼ਿਟ ਹੋਏ ਆ?
ਕੰਟਰੈਕਟਰ ਦੇ ਵਿਜ਼ਿਟ ਮੇਰੇ ਹੁੰਦੇ ਹੋਏ ਤਾਂ ਚਾਰ ਪੰਜ ਵਿਜ਼ਿਟ ਹੋ ਗਏ ਆ। ਬੀਪੀ ਜੈਨ ਜੀ ਆਪਣੇ ਆਏ ਸੀਗੇ ਪਿੱਛੇ, ਤੇ ਸੰਦੀਪ ਸਿੰਗਲਾ ਆਏ ਸੀਗੇ, ਹਾਂਜੀ।
ਆਪਾਂ ਕੰਪਨੀ ਤੇ ਜਿਹੜਾ ਇਹ ਇੰਨਾ ਜ਼ਿਆਦਾ ਡਿਲੇ ਹੈ, ਇਹਦਾ ਕੀ ਕੀ ਕਾਰਵਾਈ ਕੀਤੀ ਹੈ?
ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੋਇਆ ਲਿਕੁਇਡੇਟਡ ਡੈਮੇਜਸ ਦਾ।
ਨੋਟਿਸ ਤੁਸੀਂ ਇਸ਼ੂ ਕਰਤਾ, ਉਹ ਵੀ ਆਪਾਂ ਉਹਨਾਂ ਖਿਲਾਫ ਕੋਈ ਪ੍ਰੋਸੀਡ ਕਰੀਏ ਨਾ, ਨੋਟਿਸ ਵੀ
ਹਾਂਜੀ, ਹਾਂਜੀ। ਹਾਂ, ਹਾਂ, ਦੇਖੋ, ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰਤਾ ਇਹਨੂੰ।
ਬਲੈਕ ਲਿਸਟ ਕਰੋ ਇਹਨਾਂ ਨੂੰ। ਤੁਹਾਡਾ ਜਿਹੜਾ 1 ਸਾਲ, 1 ਸਾਲ ਡਿਲੇ ਹੈ ਘੱਟੋ ਘੱਟ।
ਸਰ, ਪਤਾ ਕੀ, ਮੈਂ, ਹਾਂ, ਬਿਲਕੁਲ ਸਹੀ ਕਹਿ ਰਿਹਾ ਸਰ। ਉਹਦੇ ਨਾ ਜਿਹੜਾ ਆਪਣਾ ਸਪੈਨ ਜਿਹੜਾ ਹੁਣ ਇਸ ਵੇਲੇ ਜੁੜਿਆ ਹੋਇਆ, ਉਹਦਾ ਸਾਰਾ ਮਟੀਰੀਅਲ ਸਾਈਡ ਤੇ ਆ ਕੇ ਪਿਆ ਸੀਗਾ।
ਤੁਸੀਂ ਕੀ ਡੈਮੇਜਸ ਕੀ ਕਿੰਨੇ ਕੀ ਕੀ
ਅਸੀਂ ਇਹ ਨੋਟਿਸ ਇਸ਼ੂ ਕੀਤਾ ਇਹਨਾਂ ਨੂੰ ਵੀ ਜੋ ਤੁਸੀਂ ਡਿਲੇ ਕਰਦੇ ਪਏ ਹੋ, ਸਾਨੂੰ ਉਹਦੀ ਐਕਸਪਲੇਨੇਸ਼ਨ ਦਿਓ, ਅਦਰਵਾਈਜ਼ ਅਸੀਂ ਐਜ਼ ਪਰ ਐਗਰੀਮੈਂਟ।
ਕਿਹੜੀ ਤਰੀਕ ਨੂੰ? ਮੇਰੇ ਕੋਲ 6 ਮਹੀਨੇ ਪਹਿਲਾਂ ਵੀ ਇਹੀ ਜਵਾਬ ਸੀ।
ਡੇਟ ਤਾਂ ਯਾਦ ਹੈ, ਡੇਟ?
ਸਰ, ਇਹ ਤਾਂ ਰੂਟੀਨ ਚ ਆ ਰਿਹਾ।
ਸਾਈਟ ਤੇ ਆਈ।
15-20 ਦਿਨ, 15-20 ਦਿਨ ਹੋ ਗਏ।
ਸਾਈਟ ਤੇ ਫਾਈਲ ਲੈ ਕੇ ਆਉਣੀ ਚਾਹੀਦੀ ਹੈ।
ਸਾਡਾ ਕੰਮ ਅੱਜ ਵੀ ਨਹੀਂ ਹੋਇਆ।
ਨੋਟਿਸ ਹੈ ਇਹਨਾਂ ਨੂੰ।
ਸਾਲ ਤੇ ਗਏ ਹੋਏ ਆ, ਉਹਨੂੰ ਕਿਸੇ ਕੰਢੇ ਲਾਓ, ਕਾਰਵਾਈ ਕਰੋ ਉਹਨਾਂ ਤੇ।
ਬੂਮ ਕਦ ਤੱਕ ਹੋ ਜਾਊਗਾ ਪੁਲ?
ਕਾਰਵਾਈ ਕਰ ਦਾਂਗੇ। ਦੇਖੋ, ਅਸੀਂ ਤਾਂ ਇਹਨੂੰ ਅਸੀਂ 15 ਫਰਵਰੀ ਦੇ ਨੇੜੇ ਤੇੜੇ ਕੋਸ਼ਿਸ਼ ਹੈ ਸਾਨੂੰ ਇਹਨੂੰ ਪੋਲਿੰਗ ਕਰਨੀ ਸ਼ੁਰੂ ਕਰ ਦਈਏ ਇਹਦੀ।
ਹਾਲੇ ਕਹਿੰਦੇ ਅਗਲਾ ਇਹ।
ਅੱਛਾ।
15 ਫਰਵਰੀ ਦੇ ਨੇੜੇ ਤੇੜੇ। ਆ ਦੇਖੋ, ਟੈਸਟਿੰਗ ਵੀ ਹੋ ਰਹੀ ਹੈ ਇਹਦੀ, ਇਹਨੂੰ 2-3 ਦਿਨ ਹੋ ਗਏ ਕਰਦੇ ਹੋਏ ਇਹਨੂੰ। ਦੇਖੋ, ਇਹ ਨਾ ਸਰ ਮਤਲਬ ਕਿ ਟਿਪੀਕਲ ਕੰਮ ਹੈ, 135 ਮੀਟਰ ਸਪੈਨ, ਇਹ ਬਹੁਤ ਵੱਡਾ ਸਪੈਨ ਹੈ, ਸਿੰਗਲ ਸਪੈਨ ਹੈ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਪੰਜਾਬ ਦੇ ਵਿੱਚ, ਮੈਨੂੰ ਮਤਲਬ ਕਿ ਲੱਗਦਾ ਕਿ ਇਹ ਬਹੁਤ ਵੱਡਾ ਸਪੈਨ ਹੈ ਆਪਣੇ ਆਪ 'ਚ।
ਤਾਂ ਸਰ ਸਭ ਤੋਂ
ਇਹ ਟਿਪੀਕਲ ਕੰਮ ਹੈ, ਮਤਲਬ ਕਿ ਇੰਨਾ ਈਜ਼ੀ ਨਹੀਂ ਹੈਗਾ।
ਜਿਹੜੀ ਕੈਲਕੂਲੇਸ਼ਨ ਕੀਤੀ ਹੈ ਤੇ ਉਹ ਸਾਰਾ ਤੁਸੀਂ ਇਹਦੀ ਕਿੰਨਾ ਲੰਬਾ ਹੈ, ਕਿੰਨਾ ਟਿਪੀਕਲ ਹੈ, ਉਹ ਦੇਖ ਕੇ 9 ਮਹੀਨੇ ਆਪਾਂ ਲਾਏ ਹੋਣੇ ਆ ਨਾ।
ਹਾਂਜੀ। ਹਾਂ, ਉਹ ਹਾਂ, ਮਤਲਬ ਮੇਰੇ ਤੋਂ ਪਹਿਲਾਂ ਹੀ ਲੱਗੇ ਹੋਏ ਆ। ਹਾਂ, ਉਹ ਤਾਂ ਠੀਕ ਹੈ ਤੁਹਾਡੀ ਗੱਲ, ਹੋਣਾ ਤਾਂ ਚਾਹੀਦਾ ਸੀਗਾ।
ਜੀ, ਤੁਹਾਡੀਆਂ ਟੈਕਨੀਕੈਲਿਟੀਜ਼ ਹੈ।
ਹਾਂਜੀ ਹਾਂਜੀ।
ਪਰ ਇਹ ਜਿਹੜਾ 1 ਸਾਲ ਦਾ ਡਿਲੇ ਹੈ ਇਹਦਾ?
ਉਹ ਅਸੀਂ ਨੋਟਿਸ ਇਸ਼ੂ ਕਰ ਦਿੱਤਾ ਹੈ ਤੇ ਵਿਦਇਨ ਸਾਨੂੰ ਜੇ ਕੋਈ ਐਪਰੋਪ੍ਰੀਏਟ ਇਹਨਾਂ ਦਾ ਜਵਾਬ ਨਹੀਂ ਆਏਗਾ ਨਾ, we will take action.
ਸਵੇਰ ਤੱਕ ਦੱਸੋ ਕਦੋਂ ਦੇ ਨੋਟਸ ਦਿੱਤੇ ਹੋਏ ਆ, ਉਹਨੂੰ ਕਦੋਂ ਕਨਕਲੂਡ ਕਰ।
ਹਾਂ। ਠੀਕ ਹੈ, ਓਕੇ।
ਅਪਰੋਪਰੀਏਟ ਜਵਾਬ ਤੁਹਾਡੇ ਕੋਲ ਖੜੇ ਆ, ਪੁੱਛ ਲਓ ਕੀ ਅਪਰੋਪਰੀਏਟ ਜਵਾਬ।
ਹਾਂ, ਇਹਨਾਂ ਕੋਲ ਤਾਂ ਚਲੋ ਹੈੱਡ ਆਫਿਸ ਨੋਟਿਸ ਗਿਆ ਹੋਏਗਾ ਨਾ, ਇਹਨਾਂ ਨੂੰ ਤਾਂ ਨਹੀਂ ਸ਼ਾਇਦ ਇਹਨਾਂ
ਜਦੋਂ ਸਾਈਟ ਹੀ ਇਹ ਦੇਖ ਰਹੇ ਆ, ਫਿਰ ਪੁੱਛ ਲਓ ਕੀ ਹੈ ਉਹ।
ਦੱਸੋ ਜੀ।
ਕੀ ਰੀਜ਼ਨੇਬਲ ਹੋਰ ਕੀ ਡਿਲੇ ਦਾ ਹੈਗਾ?
ਤੁਸੀਂ ਦੱਸ ਦਿਓ।
ਡਿਲੇ ਤੁਹਾਨੂੰ ਜਿਵੇਂ ਪਾਣੀ ਵੀ ਕਿੰਨਾ ਤੇਜ਼ ਚੱਲਿਆ, ਤੁਹਾਨੂੰ ਪਤਾ।
ਹੋਰ ਇੱਥੇ ਸੁੱਕੇ 'ਚ ਬਣਨਾ ਸੀ ਕੋਲੇ, ਪਾਣੀ 'ਚ ਪਹਿਲਾਂ ਆਲਰੇਡੀ ਪਤਾ ਸੀਗਾ ਇਹ ਤਾਂ।
ਸਰ, ਸੁੱਕੇ ਫਿਰ ਆਪਣਾ
ਯਾਰ ਆਪਾਂ ਗੱਲ ਉਹ ਕਰੀਏ ਜਿਹੜੀ ਕਿ ਵੈਲਿਡ ਹੋਵੇ।
ਪਤਾ ਕੀ ਹੈ ਸਰ,
ਪਾਣੀ ਤੇ ਪੁਲ ਬਣਾਉਣਾ ਹੈਗਾ, ਪਹਿਲੇ ਪਤਾ ਸੀ ਇਹ ਤਾਂ।
ਸਰ, ਬ੍ਰਿਜ ਆਪਣਾ ਜਿਵੇਂ 4 ਲੇਨ ਹੈਗਾ ਜੀ, 32 ਮੀਟਰ ਦਾ ਬ੍ਰਿਜ ਬਣ ਰਿਹਾ, 32 ਤੋਂ
ਪਹਿਲਾਂ ਨਹੀਂ ਪਤਾ ਸੀਗਾ ਐਗਰੀਮੈਂਟ ਵੇਲੇ?
ਨਹੀਂ ਸਰ, ਠੀਕ ਹੈ।
ਐਗਰੀਮੈਂਟ ਤੋਂ ਬਾਅਦ ਦੀ ਗੱਲ ਹੈ।
ਨਹੀਂ ਨਹੀਂ, ਉਹ ਤੁਹਾਡੀ ਗੱਲ ਬਿਲਕੁਲ।
ਹਾਂ, ਆਪਣਾ ਡਿਲੇ, 1 ਸਾਲ ਦੇ ਡਿਲੇ ਦਾ ਕੀ ਕਾਰਨ ਹੈ ਦੱਸੋ। ਘੱਟੋ ਘੱਟ 1 ਸਾਲ ਦਾ ਡਿਲੇ ਹੈ, ਉਹਦਾ ਕੀ ਕਾਰਨ ਹੈ? ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਲੋਕਾਂ ਦਾ ਨੁਕਸਾਨ ਹੋ ਰਿਹਾ, ਇੱਧਰ ਵਾਲਾ ਸ਼ਹਿਰ ਇੱਦਾਂ ਹੀ ਪਿਆ। ਰਿਸਪੌਂਸਿਬਿਲਟੀ, 1 ਸਾਲ ਦਾ ਡਿਲੇ ਕੋਈ ਮਜ਼ਾਕ ਹੈ? ਇੱਕ ਰੀਜ਼ਨ ਵੈਲਿਡ ਹੈਗਾ ਦੱਸੋ ਮੈਨੂੰ ਤੁਹਾਡੇ ਕੋਲ। ਇਹ ਜੇ ਤੁਹਾਡੇ ਮੁਤਾਬਕ ਮੈਂ ਤੁਹਾਡਾ ਜਿਹੜਾ ਨਵੰਬਰ ਫਰਵਰੀ ਤੇ 6 ਡੇਟਸ ਦੇ ਵਿੱਚ 1 ਸਾਲ ਦਾ ਡਿਲੇ, ਕੋਈ ਤੁਹਾਡੇ ਕੋਲ ਵੈਲਿਡ ਰੀਜ਼ਨ ਨਹੀਂ ਹੈਗਾ। ਇਹ ਥੋੜੀ ਨਾ ਫੜੋ ਇੰਨੇ ਕੰਮ ਯਾਰ, ਜੇ ਨਹੀਂ ਹੁੰਦੇ ਤੇ ਹੋਰ ਕਰ ਲੂੰਗਾ। ਕਾਰਵਾਈ ਕਰਕੇ ਦਿਓ ਜੀ ਇਹਨੂੰ ਤੁਸੀਂ।
ਠੀਕ ਹੈ, ਉਹ ਤਾਂ ਅਸੀਂ ਆਲਰੇਡੀ ਇਸ਼ੂ ਕਰ ਹੀ ਦਿੱਤੀ ਹੈ।
ਉਹ
ਅਸੀਂ ਨਾ, ਨਹੀਂ ਨਹੀਂ ਸਰ, ਏਦਾਂ ਨਾ ਹਾਂ, ਅਸੀਂ ਨਾ ਜਿਵੇਂ ਹਾਇਰ ਆਫਿਸ ਨੂੰ ਲਿਖ ਦਿੱਤਾ ਹੈ, ਜਿਵੇਂ ਅਸੀਂ ਉਹਨਾਂ ਨਾਲ ਡਿਸਕਸ ਵੀ ਕਰਾਂਗੇ ਮੈਟਰ, ਤੁਹਾਡਾ ਵੀ ਵੇਰਵਾ ਦੇਵਾਂਗੇ।
ਬਹੁਤ ਹੋਲੇ ਉਹਨੂੰ ਕਿਸੇ ਕਨਕਲੂਡ ਕਰੋ। ਦੱਸੋ ਕਿਹਨੂੰ ਲਿਖਿਆ?
ਅਸੀਂ ਐਸਈ ਸਾਹਿਬ ਨੂੰ ਲਿਖਿਆ।
ਹਾਂਜੀ, ਐਸਈ।
ਕੌਣ ਨੇ?
ਕਾਪੀ।
ਚੀਫ ਸਾਹਿਬ ਨੂੰ।
ਸਾਡੇ ਐਸਈ ਸਾਹਿਬ ਨੇ ਸਤੀਸ਼ ਕੁਮਾਰ ਗੋਇਲ ਜੀ।
ਇਹ ਪੂਰੀ ਕੋਲੈਪਸ ਕਰ ਜਾਏਗੀ। ਰੋਡਸ ਲੱਗੇ ਨਾ ਸਰ, ਇਹ ਆਪਣਾ ਇੱਧਰ ਪਹਿਲਾਂ ਹੀ ਬ੍ਰਿਜ ਬਣ ਰਿਹਾ।
ਕਾਫੀ ਕਾਫੀ ਸਲੋ ਕਰਨਾ, ਮੈਂ ਦੇਖ ਰਿਹਾ ਨਾ ਬੰਦੇ
ਉਹ ਕੰਪਰੈਸ਼ਨ ਮੈਂਬਰ, ਕੰਪਰੈਸ਼ਨ ਮੈਂਬਰ ਹੁੰਦੇ ਨਾ, ਉਹਦੇ ਵਿੱਚ ਤਾਂ ਫਿਰ ਉਹ ਹੁੰਦੀ ਹੈ ਕਿ ਆਪਾਂ ਹਾਫ ਵੀ ਬ੍ਰਿਜ ਬਣਾ ਕੇ ਨਾਲੋਂ ਨਾਲ ਪੁਸ਼ ਕਰ
ਸਾਹਿਬ, MLA ਰੋਪੜ ਬੋਲ ਰਿਹਾ ਜੀ, ਦਿਨੇਸ਼ ਚੱਢਾ ਐਡਵੋਕੇਟ। ਕੀ ਹਾਲ ਹੈ ਜੀ?
ਠੀਕ ਹੈ ਸਰ।
ਆ ਮੈਂ ਰੋਪੜ ਖੜਾ, ਜਿਹੜਾ ਆਪਣਾ ਨੈਸ਼ਨਲ ਹਾਈਵੇ ਤੇ ਪੁਲ ਬਣ ਰਿਹਾ, ਤੁਹਾਡੇ ਐਕਸੀਅਨ ਵੀ ਮੇਰੇ ਕੋਲ ਨੇ।
ਅੱਛਾ ਸਰ।
ਤੇ ਆ ਤੁਹਾਡੇ ਜਿਹੜੇ ਕੰਪਨੀ ਪੁਲ ਬਣਾਉਂਦੀ ਹੈ, ਇਹਦੇ ਨੁਮਾਇੰਦੇ ਵੀ ਕੋਲ ਹੈ।
Right sir.
ਇਹ ਦੇਖੋ, ਇਹਦਾ ਇੱਕ ਸਾਲ ਤੋਂ ਜ਼ਿਆਦਾ ਡਿਲੇ ਹੋ ਗਿਆ। ਜੇ ਅਸੀਂ ਨਾ ਜਿਹੜਾ ਇਹਨਾਂ ਨੂੰ ਫੋਰੈਸਟ ਕਲੀਅਰੈਂਸ ਵਗੈਰਾ ਲਈ ਸਮਾਂ ਲੱਗਿਆ, ਜੇ ਉਹ ਮਾਈਨਸ ਵੀ ਕਰ ਦਈਏ ਤਾਂ ਵੀ ਇਹ ਇੱਕ ਸਾਲ ਪੁਲ ਦਾ, ਤੇ ਇੰਨੇ ਲੋਕ ਖੱਜਲ ਹੋ ਰਹੇ ਆ।
ਠੀਕ ਹੈ ਸਰ। ਕਾਈਂਡਲੀ ਜਿਹੜਾ ਸਰ ਇਹਦੇ ਤੇ ਬਣ ਰਿਹਾ ਆਪਣਾ 130 ਮੀਟਰ ਵਾਲਾ ਜੀ?
135 ਮੀਟਰ।
135 ਮੀਟਰ, ਹਾਂਜੀ।
135 ਮੀਟਰ, ਅੱਛਾ ਸਰ, ਹਾਂਜੀ ਹਾਂਜੀ।
ਇਹ ਇੱਕ ਸਾਲ ਤੋਂ ਜ਼ਿਆਦਾ ਡਿਲੇ ਹੈ ਤੇ ਜਦੋਂ ਵੀ ਅਸੀਂ ਪੁੱਛੀਏ ਤੁਹਾਡੇ ਅਧਿਕਾਰੀਆਂ ਨੂੰ, ਸਾਨੂੰ ਇਹ ਜਵਾਬ ਮਿਲਦਾ ਕਿ ਅਸੀਂ ਕੰਪਨੀ ਨੂੰ ਨੋਟਿਸ ਦੇ ਦਿੱਤਾ ਹੋਇਆ। ਇਹ ਹੁਣ ਕੋਈ ਕਨਕਲੂਡ ਕਰੋ ਨੋਟਿਸ ਨੂੰ ਜਾਂ ਤੇ ਕੋਈ ਕਾਰਵਾਈ ਕਰੋ ਜੀ।
ਸਰ, ਮੈਂ ਨਾ ਇਹਨੂੰ ਡੇ ਟੂ ਡੇ ਮੈਂ ਗਰੁੱਪ ਬਣਾ ਕੇ, ਮਤਲਬ ਕਿ ਵੀ ਮੈਂ ਥੋੜਾ ਚਿਰ ਹੀ ਹੋਇਆ ਇਹਨੂੰ।
ਜੀ।
ਇਹਨਾਂ ਨੇ ਬਹੁਤ ਜ਼ਿਆਦਾ ਇਹਨੂੰ ਕੀਤਾ ਹੋਇਆ ਸਰ। ਇੱਕ ਵਾਰ ਨਾ ਜਦੋਂ ਇਹਦੀ ਪਹਿਲੇ ਵਾਲੇ ਦੀ ਹੋ ਗਈ ਸਰ ਪੁਸ਼ਿੰਗ, ਇਹ ਸਰ ਹੋਊਗਾ, ਥੋੜਾ ਐਕਸਪੀਡਾਈਟ ਹੋ ਜਾਏਗਾ ਸਰ।
ਨਹੀਂ, ਦੇਖੋ, ਮੇਰੀ ਗੱਲ ਸੁਣੋ, ਐਕਸਪੀਡਾਈਟ ਕਰਨਾ ਆਪਾਂ ਕੋਈ ਇਹਨਾਂ ਤੋਂ ਆਸਾਨ ਨਹੀਂ ਕਰਾਉਣਾ। ਇਹਨਾਂ ਨੇ ਜਿਹੜਾ ਡਿਲੇ ਕੀਤਾ, ਉਹਦਾ ਇਹਨਾਂ ਤੇ ਕਾਰਵਾਈ ਕਰਕੇ ਦਿਓ ਮੈਨੂੰ ਤਾਂ। ਜੋ ਵੀ ਤੁਹਾਡੇ ਐਜ਼ ਪਰ ਐਗਰੀਮੈਂਟ ਬਣਦੀ ਹੈ, ਜੋ ਡੈਮੇਜਸ ਬਣਦੇ ਉਹ ਇਹਨਾਂ ਤੇ ਪਾਓ, ਬਲੈਕ ਲਿਸਟਿੰਗ ਬਣਦੀ ਉਹ ਕਰੋ, ਕਿੰਨੇ ਨੋਟਿਸ ਦਿੱਤੇ ਆ, ਕੀ ਕੀਤਾ ਇਹਨਾਂ ਤੇ, ਇਹਨਾਂ ਤੇ ਐਕਸ਼ਨ ਲੈ ਕੇ ਜੀ ਮੈਨੂੰ ਤੁਸੀਂ 2-3 ਦਿਨ ਦੇ ਵਿੱਚ ਦੱਸੋ ਜੀ।
ਕੋਈ ਗੱਲ ਨਹੀਂ ਸਰ।
ਇਸ ਚੀਜ਼ ਦੀ ਕੋਈ ਕਿਸੇ ਨਾਲ ਲਿਹਾਜ਼ ਨਹੀਂ ਹੋਣੀ ਚਾਹੀਦੀ। ਇੱਥੇ ਇੰਨੇ ਕਿੰਨੇ ਪਿੰਡ ਖੱਜਲ ਹੁੰਦੇ ਆ, ਕਿੰਨਾ ਇਲਾਕਾ ਖੱਜਲ ਹੁੰਦਾ, ਇੱਥੇ ਲੋਕ ਧਰਨੇ ਮਾਰਦੇ ਆ ਤੇ ਤੁਹਾਡਾ ਤਾਂ ਕੋਈ ਅਧਿਕਾਰੀ ਵੀ ਚੰਡੀਗੜ੍ਹੋਂ ਨਹੀਂ ਆਉਂਦਾ ਹੈਗਾ।
ਠੀਕ ਹੈ ਸਰ, ਠੀਕ ਹੈ, ਮੈਂ
ਨਹੀਂ ਨਹੀਂ, ਅਸੀਂ ਇੱਥੇ ਹੀ ਹੁੰਦੇ ਹਾਂ। ਮੇਰੇ ਕੋਲ ਵੀ ਆ ਜਾਂਦੇ।
ਇਹਦਾ 2-3 ਦਿਨ ਦੇ ਵਿੱਚ ਮੈਨੂੰ ਐਕਸ਼ਨ ਲੈ ਕੇ ਦੱਸੋ ਜੀ, ਕੀ ਐਕਸ਼ਨ ਲੈਂਦੇ ਨੇ।
ਠੀਕ ਹੈ ਸਰ, ਠੀਕ।
ਹਾਂ।
ਠੀਕ।
ਔਰ ਮੈਨੂੰ ਆ ਸਵੇਰੇ ਮੈਂ ਐਕਸੀਅਨ ਸਾਹਿਬ ਨੂੰ ਕਹਿ ਤਾ ਸਾਰੀ ਡਿਟੇਲ, ਹੁਣ ਤੱਕ ਕਿੰਨੇ ਨੋਟਿਸ ਭੇਜੇ ਆ, ਕਦੋਂ ਕਦੋਂ ਭੇਜੇ ਆ, ਤੇ ਹੁਣ ਉਹਨਾਂ ਨੋਟਿਸਾਂ ਨੂੰ ਦੋ ਤਿੰਨ ਕਨਕਲੂਡ ਕਰਕੇ ਤੇ ਕਾਰਵਾਈ ਕਰੋ।
ਹੋ ਜਾਊਗਾ ਸਰ, ਠੀਕ ਹੈ।